ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਇੱਕ ਆਪਾਂ ਤੁਹਾਨੂੰ ਕੱਟਾ ਦਿਖਾਵਾਂਗੇ ਸੇਲ ਵਾਸਤੇ, ਜਿਹੜਾ ਪਿੰਡ ਮੂਸੇ ਖੜਾ, ਜਿਹੜੇ ਕਿ ਸਾਰੇ ਜਾਣਦੇ ਹੀ ਆ ਮੂਸੇ ਦੇ ਨਾਮ ਨੂੰ। ਇਹ ਕੱਟਾ ਸਾਲ ਕੁ ਦੇ ਲਗਭਗ ਕੱਟਾ ਹੈ, ਸਾਲ ਤੋਂ ਘੱਟ ਹੀ ਹੋਊਗਾ, ਮਹੀਨਾ ਵੀਹ ਦਿਨ। ਪੂਰੇ ਖੁੱਲੇ ਕੱਦ ਦਾ ਗਾ, ਭੀਮ ਸਾਨ ਦਾ ਕੱਟਾ ਗਾ ਇਹ, ਬਿਲਕੁਲ ਜੈਡ ਬਲੈਕ ਆ। ਮਾਂ ਵੀ ਇਹਦੀ ਬਾਰ੍ਹਵੇਂ ਤੇਰ੍ਹਵੇਂ ਸੂਏ ਹੋਊਗੀ। ਪੈਂਤੀ ਹਜ਼ਾਰ ਰੁਪਇਆ ਰੇਟ ਇਹਦਾ, ਲੈਣ ਦੇਣੀ। ਟੈਸਟੀਕਲਾਂ ਦਾ ਵੀ ਸਾਫ ਆ ਕੱਟਾ ਪੂਰਾ, ਪਿੱਠ ਪੁੜੇ ਦਾ ਵੀ ਤੁਸੀਂ ਦੇਖ ਸਕਦੇ ਹੋ। ਮਾਂ ਵੀ ਇਹਦੀ ਰੂਟੀਨ 'ਚ ਅਠਾਰਾਂ ਉੱਨੀ ਕਿਲੋ ਦੁੱਧ ਰੂਟੀਨ 'ਚ ਕੱਢਦੀ ਹੈਗੀ। ਇਸੇ ਘਰ ਦੀ ਹੋਈ ਜੰਮ ਫਲ ਆ ਇਹਦੀ ਮਾਂ, ਘਰ ਦੀ ਮੱਝ ਆ। ਇਹਦੀ ਮਾਂ ਦੀ ਆ ਗਈ, ਨਾਲ ਹੀ ਖੜੀ ਆ, ਜਿਹਨੂੰ ਦੁੱਧੋਂ ਹਟ ਗਈ ਇਹ, ਸੂਣ ਦੇ ਰਹਿ ਗਏ ਤੇ ਡੇਢ ਦੋ ਕੁ ਮਹੀਨੇ, ਦੋ ਦੋ ਢਾਈ ਕੁ ਮਹੀਨੇ। ਬਾਰ੍ਹਵੇਂ ਤੇਰ੍ਹਵੇਂ ਸੂਏ ਇਹਦੀ ਮਾਂ। ਇਹਦੀ ਝੋਟੀ ਵੀ ਪਹਿਲਾਂ ਕੰਪੀਟੀਸ਼ਨ ਚ ਆਈ ਸੀ ਪਿੱਛੇ, ਕੱਟਾ ਵੀ ਇਹਦਾ ਵਧੀਆ ਸੇਲ ਹੋਏ ਸੀ ਇੱਕ ਦੋ। ਇਸ ਨੂੰ ਆਪਾਂ ਫੋਟੋਆਂ ਵੀ ਦਿਖਾ ਰਹੇ ਹਾਂ। ਇਹਦੀ ਕੱਟੇ ਦੀ ਭੈਣ ਕੰਪੀਟੀਸ਼ਨ ਚ ਆਈ ਸੀ ਦੋ ਹਜ਼ਾਰ ਬਾਰਾਂ ਚ ਪਹਿਲੇ ਨੰਬਰ ਤੇ ਪੋਜੀਸ਼ਨ ਤੇ। ਇਹ ਸਰਟੀਫਿਕੇਟ ਵੀ ਦਿਖਾ ਸਕਦਾ। ਜੇ ਮੱਝ ਚੰਗੀ ਸੀ ਤਾਂ ਹੀ ਵੀਰ ਨੇ ਘਰੇ ਰੱਖ ਰੱਖੀ ਆ। ਕੱਟਾ ਇਹ ਸੇਲ ਵਾਸਤੇ ਆ, ਪੈਂਤੀ ਹਜ਼ਾਰ ਰੁਪਏ ਰੇਟ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਤੁਸੀਂ।